ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਬੱਸੀ ਪਠਾਣਾਂ ਬਾਜ਼ਾਰ ਦੇ ਵਿੱਚ, ਆਹ ਜੋਗੀ ਦੀ ਹੱਟੀ ਆ ਬਾਜ਼ਾਰ ਦੇ ਵਿੱਚ। ਇੱਧਰਲੇ ਪਾਸੇ ਆਪਣਾ ਹੈਗਾ ਆਹ ਰਾਜੂ ਹਲਵਾਈ, ਇਹਦੇ ਨਾਲ ਇੱਧਰ ਚੱਡਾ ਰੈਡੀਮੇਡ ਕੱਪੜੇ ਦੀ ਦੁਕਾਨ ਆ, ਜਿਹਦੇ ਵਿੱਚ ਸਾਰਾ ਸਮਾਨ ਆਪਾਂ ਨੂੰ ਮਿਲਦਾ ਹੈ। ਕੀ ਕੀ ਸਮਾਨ ਆ, ਉਹ ਆਪਾਂ ਗੱਲ ਕਰਦੇ ਹਾਂ ਭਾਈ ਸਾਹਿਬ ਨਾਲ। ਤੁਹਾਡੇ ਕੋਲ ਕੀ ਕੀ ਸਮਾਨ ਆ ਜੀ ਇੱਥੇ? ਵਾਹਿਗੁਰੂ ਜੀ ਕੀ ਫਤਿਹ।
ਕਕਾਰ ਮਿਲ ਜਾਣਗੇ ਜੀ।
ਹਾਂਜੀ।
ਜਿਵੇਂ ਗਾਤਰਾ ਸਾਹਿਬ ਹੋ ਗਏ, ਕੰਘੇ ਹੋ ਗਏ, ਕੜੇ ਹੋ ਗਏ, ਆਪਣੀ ਮਾਲਾ ਹੋ ਗਈ ਜੀ, ਕਿਰਤੀਆਂ ਹੋ ਗਈਆਂ, ਪਟਕੇ ਹੋ ਗਏ, ਕਛਹਿਰੇ ਹੋ ਗਏ, ਕੰਘੇ ਹੋ ਗਏ, ਕੰਘੀ ਹੋ ਗਈ, ਹਰ ਤਰ੍ਹਾਂ ਵਧੀਆ ਕੁਆਲਿਟੀ ਘੱਟ ਰੇਟ ਤੇ। ਟੀ-ਸ਼ਰਟ ਹੋ ਗਈ, ਲੋਅਰ ਹੋ ਗਈ, ਜਰਾਬਾਂ, ਬਨੈਣ, ਅੰਡਰਵੀਅਰ, ਵਧੀਆ ਹਰ ਤਰ੍ਹਾਂ ਬਟੂਏ ਹੋ ਗਏ ਜੀ, ਜਿਵੇਂ ਲੋਅਰ ਹੋ ਗਈ, ਟੀ-ਸ਼ਰਟ ਹੋ ਗਈ, ਪੈਂਟ ਕਮੀਜ਼, ਜੀਨ ਦੀ ਪੈਂਟ, ਵਧੀਆ ਕੁਆਲਿਟੀ ਘੱਟ ਰੇਟ ਤੇ ਆਪਾਂ ਦਿੰਦੇ ਹਾਂ ਜੀ ਆਪਣੇ ਜੋਗੀ ਹੱਟੀ ਨੇੜੇ ਚੱਡਾ ਰੈਡੀਮੇਡ ਜੀ।
ਆਪਾਂ ਜੇ ਸ੍ਰੀ ਸਾਹਿਬ ਵੀ ਮਿਲਦੇ ਜੀ ਉਰੇ ਤੇ?
ਮਿਲ ਜੂਗਾ ਜੀ, A to Z Shri Sahib ji, ਗਾਤਰਾ ਸਾਹਿਬ, ਆਪਣੇ ਕੜੇ ਡਿਜ਼ਾਈਨਦਾਰ ਵਧੀਆ ਬੈਲਟਾਂ ਜੀ, ਮਾਲਾ ਸਾਹਿਬ, ਕਿਰਤੀਆਂ, ਕੜੇ, ਨਾਲੇ, ਆਪਣੇ ਸੈਂਡੋ, ਹਰ ਤਰ੍ਹਾਂ ਦਾ ਸਮਾਨ ਵਧੀਆ ਤੇ ਘੱਟ ਰੇਟ ਤੇ ਮਿਲੂਗਾ ਜੀ।
ਤੇ ਜੋ ਭਾਈ ਸਾਹਿਬ ਨੇ ਸਾਨੂੰ ਦੱਸਿਆ, ਸਾਰਾ ਸਮਾਨ ਇੱਥੇ ਸ੍ਰੀ ਸਾਹਿਬ, ਕੜੇ, ਕਿਰਪਾਨਾਂ, ਕਛਹਿਰੇ, ਕੰਘੇ, ਯਾਨੀ ਹਰ ਇੱਕ ਸਮਾਨ ਆਪਾਂ ਨੂੰ ਇੱਥੇ ਬੱਸੀ ਪਠਾਣਾਂ ਵਿੱਚ, ਸ਼ਹਿਰ ਬੱਸੀ ਪਠਾਣਾਂ ਵਿੱਚ ਮਿਲਦਾ, ਜੋ ਜੋ ਇਹਨੇ ਦੱਸਿਆ ਹੈ। ਬਾਕੀ ਮੈਂ ਤੁਹਾਨੂੰ ਦੱਸਤਾ।
ਟਾਹਲੀ ਦੀ ਕੰਘੀਆਂ ਦੇਖੋ ਜੀ, ਕੰਘੇ ਲੈ ਲਓ, ਟਾਹਲੀ ਦੀ ਕੰਘੀ ਵਧੀਆ ਕੁਆਲਿਟੀ 'ਚ, ਘੱਟ ਰੇਟ ਤੇ ਜੀ, ਬਹੁਤ ਵਧੀਆ ਕੁਆਲਿਟੀ 'ਚ ਦੇਵਾਂਗੇ ਜੀ, ਵਧੀਆ ਜੀ।
ਯਾਨੀ ਤੁਹਾਨੂੰ ਜੇਕਰ ਫਤਿਹਗੜ੍ਹ ਸਾਹਿਬ ਸਮਾਨ ਲੈਣ ਜਾਂਦੇ ਆ, ਤੁਹਾਨੂੰ ਫਤਿਹਗੜ੍ਹ ਸਾਹਿਬ ਜਾਣ ਦੀ ਲੋੜ ਨਹੀਂ, ਤੁਹਾਨੂੰ ਸਮਾਨ ਉਰੀਓ ਮਿਲੂਗਾ। ਇੱਥੇ ਬੱਸੀ ਪਠਾਣਾਂ ਸ਼ਹਿਰ 'ਚ ਆ ਕੇ ਸੇਵਾ ਦਾ ਮੌਕਾ ਦਿਓ, ਆ ਕੇ ਭਾਈ ਸਾਹਿਬ ਕੋਲ ਦੁਕਾਨ ਦੇ ਵਿੱਚ ਹਰ ਇੱਕ ਜੋ ਆਪਾਂ ਸ੍ਰੀ ਸਾਹਿਬ ਪਾਉਂਦੇ ਆ, ਪੰਜੇ ਕਕਾਰ ਇਹਨਾਂ ਕੋਲ ਮੌਜੂਦ ਨੇ, ਹੋਰ ਵੀ ਸਮਾਨ ਜੋ
ਹਰ ਰੰਗ ਦੇ ਗਾਤਰਾ ਸਾਹਿਬ ਮਿਲਣਗੇ ਜੀ, ਜਿਹੜਾ ਛੋਟਾ ਵੱਡਾ, ਬਿਨਾਂ ਲੋਕ ਤੋਂ ਲੋਕ ਵਾਲਾ, ਹਰ ਤਰ੍ਹਾਂ ਦਾ ਗਾਤਰਾ ਸਾਹਿਬ ਮਿਲੂਗਾ ਜੀ। ਕੰਘੀਆਂ ਮਿਲੂਗੇ, ਕੰਘੇ ਮਿਲਣਗੇ, ਪਟਕੇ ਹੋ ਗਏ, ਕੱਛੇ ਹੋ ਗਏ, ਕਛਹਿਰੇ ਹੋ ਗਏ, ਅੰਡਰਵੇਅਰ ਹੋ ਗਏ, ਬਨੈਣ ਹੋ ਗਈ, ਸਭ ਕੁਝ ਘੱਟ ਰੇਟ ਤੇ ਚੀਜ਼ ਵਧੀਆ ਮਿਲੂਗੀ ਜੀ।
ਇਹ ਜੋ ਤੁਹਾਨੂੰ ਦੱਸਿਆ, ਬਾਜ਼ਾਰ ਦਾ ਐਡਰੈਸ ਵੀ ਦੱਸਤਾ ਕਿ ਕਿਰਪਾ ਕਰਕੇ ਸਾਨੂੰ ਬੇਨਤੀ ਆ, ਇਸ ਭਾਈ ਸਾਹਿਬ ਦਾ ਆ ਕੇ ਸਹਿਯੋਗ ਕਰੋ। ਇਹੀ ਬੇਨਤੀ ਹੈ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।